The Sunday Show ਦੇ ਇਸ ਆਖਰੀ ਪੜਾਅ ਅੰਤਰਰਾਸ਼ਟਰੀ ਮਾਮਲੇ ਦੇ ਵਿੱਚ ਸਵਾਗਤ ਹੈ। ਗਿੱਲ ਸਾਹਿਬ, ਪਿਛਲੇ ਕਈ ਦਿਨਾਂ ਤੋਂ ਹਾਲਾਂਕਿ ਜਿਹੜੇ ਜੰਗ ਜਿਹੜੀ ਹੈ ਰੂਸ ਤੇ ਯੂਕਰੇਨ ਦੇ ਵਿੱਚ ਕਰੀਬ ਢਾਈ ਸਾਲ ਦੇ ਨੇੜੇ ਤੇੜੇ ਪਹੁੰਚ ਗਈ ਹੈ, ਔਰ ਇੰਨੀ ਲੰਬੀ ਜੰਗ ਦੇ ਜਦੋਂ ਬਾਕੀ ਸਾਰੇ ਮਤਲਬ ਕਿ ਹੋਰਨਾਂ ਦੇਸ਼ਾਂ ਦੇ ਵੀ ਕੋਸ਼ਿਸ਼ਾਂ ਕੀਤੀਆਂ, ਯਤਨ ਜਿਹੜੇ ਸਫਲ ਨਹੀਂ ਹੋਏ, ਸਾਡੇ ਜਿਹੜੇ ਹੈ ਵਿਸ਼ਵ ਗੁਰੂ ਉਹ ਉਹ ਹੁਣ ਇਸ ਮਸਲੇ ਦੇ ਵਿੱਚ ਪਏ ਆ। ਉਹ ਕਹਿੰਦੇ ਵੀ ਜੰਗ ਰੋਕ ਦਿਆਂਗੇ, ਔਰ ਉਹਨਾਂ ਨੇ ਪਹਿਲਾਂ ਰੂਸ ਦਾ ਦੌਰਾ ਕੀਤਾ, ਫਿਰ ਉਹਨਾਂ ਨੇ ਯੂਕਰੇਨ ਦਾ ਦੌਰਾ ਕੀਤਾ। ਉਹਦੇ ਨਾਲ ਆਸ ਜ਼ਰੂਰ ਬੱਝੀ, ਇਹ 'ਚ ਕੋਈ ਸ਼ੱਕ ਨਹੀਂਗਾ ਵੀ ਸ਼ਾਇਦ ਕੋਈ ਇਹੋ ਜਿਹਾ ਹੱਲ ਨਿਕਲਿਆ ਹੋਵੇ, ਕਿਉਂਕਿ ਸ਼ਾਂਤੀ ਸੰਮੇਲਨ ਦੀ ਗੱਲ ਚੱਲ ਰਹੀ ਹੈ। ਔਰ ਇਹਨਾਂ ਯਤਨਾਂ ਨੂੰ ਲੈ ਕੇ ਹੁਣ ਅਜੀਤ ਡੋਭਾਲ ਜਿਹੜੇ ਕਿ ਜਿਹੜੇ ਸੁਰੱਖਿਆ ਸਲਾਹਕਾਰ ਨੇ ਪ੍ਰਧਾਨ ਮੰਤਰੀ ਦੇ, ਉਹ ਰੂਸ ਗਏ ਨੇ ਜੀ। ਸੋ ਉਹਨਾਂ ਦਾ ਰੂਸ ਜਾਣਾ ਦੇ ਕੀ ਮਾਅਨੇ ਨੇ ਤੇ ਕੀ ਜਿਹੜੀ ਹੈ ਭਵਿੱਖ ਦੇ ਵਿੱਚ ਹੋਣ ਜਾ ਰਿਹਾ ਜੀ, ਜਾਂ ਸੰਭਾਵਨਾਵਾਂ ਕੀ ਨੇ?
ਭਾਮ ਸਾਹਿਬ, ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਦਾ ਇੱਕ ਬਿਆਨ ਆਇਆ ਸੀ ਥੋੜੇ ਦਿਨ ਪਹਿਲਾਂ, ਜਿਸ ਦੇ ਵਿੱਚ ਉਹਨਾਂ ਨੇ ਚਾਈਨਾ, ਬ੍ਰਾਜ਼ੀਲ ਤੇ ਇੰਡੀਆ ਦਾ ਨਾਮ ਲਿਆ ਸੀ ਕਿ ਇਹ ਸਾਡੇ ਜਿਹੜੇ ਸਹਿਯੋਗੀ ਨੇ ਜਿਨ੍ਹਾਂ ਦੇ ਨਾਲ ਅਸੀਂ ਸ਼ਾਂਤੀ ਵਾਰਤਾ ਦੇ ਬਾਰੇ ਗੱਲਬਾਤ ਕਰ ਰਹੇ ਹਾਂ ਸੋ ਇਸ ਬਿਆਨ ਤੋਂ ਇੱਕ ਤਾਂ ਇਹ ਗੱਲ ਸਿੱਧ ਹੋਈ ਸੀ ਕਿ ਸ਼ਾਂਤੀ ਵਾਰਤਾ ਦੀਆਂ ਜਿਹੜੀਆਂ ਉਹ ਗੱਲਾਂ ਚੱਲ ਰਹੀਆਂ ਨੇ, ਕਿਉਂਕਿ ਦੇਖੋ ਜਿਸ ਤਰ੍ਹਾਂ ਪਹਿਲਾਂ ਅਨੁਮਾਨ ਲਗਾਏ ਜਾ ਰਹੇ ਸੀ ਕਿ ਰਸ਼ੀਆ ਭਾਰੂ ਪੈ ਜਾਊਗਾ ਯੂਕਰੇਨ ਦੇ ਉੱਤੇ, ਉਹ ਨਹੀਂ ਹੋਇਆ ਜਿਸ ਤਰ੍ਹਾਂ ਯੂਕਰੇਨ ਦੇ ਲੋਕਾਂ ਨੇ ਜਿਹੜਾ ਲੜਨ ਦਾ ਮਾਦਾ ਦਿਖਾਇਆ ਜਿਸ ਤਰ੍ਹਾਂ ਦੀ ਰੈਜ਼ਿਸਟੈਂਸ ਉਹਨਾਂ ਨੇ ਦਿੱਤੀ ਹੈ ਜਿਸ ਤਰ੍ਹਾਂ ਹੁਣ ਦੇਖੋ ਵੀ ਰਸ਼ੀਆ ਦੇ ਵਿੱਚ ਵੀ ਉਹ ਚਲੇ ਗਏ ਨੇ ਕਾਊਂਟਰ ਆਫੈਂਸਿਵ ਦੇ ਵਿੱਚ।
ਹੂੰ ਜੀ, ਜੀ। ਜੀ ਜੀ। ਜੀ, ਜੀ, ਹੂੰ
ਸੋ ਰਸ਼ੀਆ ਦੇ ਲਈ ਵੀ ਇਹ ਜੰਗ ਕੋਈ ਇੰਨੀ ਸੁਖਾਲੀ ਨਹੀਂ ਹੋ ਰਹੀ। ਉਹਨਾਂ ਦੇ ਉੱਤੇ ਜਿਹੜੀਆਂ ਇਕਨੋਮਿਕ ਸੈਂਕਸ਼ਨਸ ਲੱਗੀਆਂ ਨੇ, ਉਹਨਾਂ ਨੂੰ ਬਰਦਾਸ਼ਤ ਕਰਨਾ ਵੀ ਬੜਾ ਮੁਸ਼ਕਲ ਹੁੰਦਾ ਹੈ ਸੋ ਇਹ ਜਿਹੜੀ ਖਬਰ ਹੁਣ ਹਿੰਦੁਸਤਾਨ ਤੋਂ ਆ ਰਹੀ ਹੈ ਕਿ ਅਜੀਤ ਡੋਵਾਲ ਜਿਹੜੇ ਭਾਰਤ ਦੇ ਸੁਰੱਖਿਆ ਸਲਾਹਕਾਰ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਉਹ ਰਸ਼ੀਆ ਜਾ ਰਹੇ ਨੇ ਕੋਈ ਪੀਸ ਦਾ ਪ੍ਰਪੋਜ਼ਲ ਲੈ ਕੇ
ਹੂੰ ਜੀ। ਹੂੰ ਜੀ, ਜੀ,
ਕਿਉਂਕਿ ਜਿਸ ਤਰ੍ਹਾਂ ਦੱਸਿਆ ਭਾਰਤ ਦੇ ਪ੍ਰਧਾਨ ਮੰਤਰੀ ਪਹਿਲਾਂ ਰਸ਼ੀਆ ਗਏ ਸੀ ਜਿੱਥੇ ਉਹ ਵਲਾਦੀਮੀਰ ਪੁਤਿਨ ਨੂੰ ਮਿਲੇ, ਉਸ ਤੋਂ ਬਾਅਦ ਉਹ ਯੂਕਰੇਨ ਗਏ ਜਿੱਥੇ ਉਹ ਪ੍ਰੈਜ਼ੀਡੈਂਟ ਜ਼ੈਲੈਂਸਕੀ ਨੂੰ ਮਿਲੇ, ਉਸ ਤੋਂ ਬਾਅਦ ਉਹਨਾਂ ਦੀ ਫੋਨ ਦੇ ਉੱਤੇ ਵਲਾਦੀਮੀਰ ਪੁਤਿਨ ਦੇ ਨਾਲ ਚਰਚਾ ਹੋਈ ਉਹਨਾਂ ਨੇ ਆਪਣੇ ਯੂਕਰੇਨ ਦੌਰੇ ਦੇ ਬਾਰੇ ਦੱਸਿਆ ਵਲਾਦੀਮੀਰ ਪੁਤਿਨ ਨੂੰ, ਜਿਸ ਦੀ ਪੁਸ਼ਟੀ ਜਿਹੜੇ ਰਸ਼ੀਆ ਦੇ
ਹੂੰ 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 ਜੀ। ਜੀ
ਮਿਨਿਸਟਰੀ ਹੈ ਉਹਨਾਂ ਨੇ ਕੀਤੀ ਸੀ ਕਿ ਨਰਿੰਦਰ ਮੋਦੀ ਦੀ ਗੱਲਬਾਤ ਜਿਹੜੀ ਹੈ ਉਹ ਰਸ਼ੀਆ ਦੇ ਨਾਲ ਹੋਈ ਹੈ।
ਬੁਲ ਬੁਲਾ ਰਹੇ। ਹੂੰ ਹੂੰ
ਭੰਮ ਸਾਹਿਬ, ਇਹ ਜਿਹੜਾ ਕਨਫਲਿਕਟ ਹੈ ਰਸ਼ੀਆ ਤੇ ਯੂਕਰੇਨ ਦਾ, ਇਹ ਹੁਣ ਦੁਨੀਆ ਨੂੰ ਬਹੁਤ ਮਹਿੰਗਾ ਪੈ ਰਿਹਾ। ਕੋਈ ਵੀ ਕਨਫਲਿਕਟ ਹੋਵੇ, ਚਾਹੇ ਉਹ ਮਿਡਲ ਈਸਟ ਦੇ ਵਿੱਚ ਹੈ, ਫਿਰ ਉਹ ਕੜੀਆਂ ਇੱਕ ਦੂਜੇ ਨਾਲ ਜੁੜਦੀਆਂ ਜਾਂਦੀਆਂ ਨੇ, ਜਿਹੜਾ ਵਾਇਲੈਂਸ ਦਾ ਸਾਈਕਲ ਹੈ ਉਹ ਵੱਡਾ ਹੁੰਦਾ ਜਾਂਦਾ ਹੈ।
ਹੂੰ ਜੀ ਜੀ ਜੀ
ਜਿਸ ਤਰ੍ਹਾਂ ਕਿਸੇ ਨੇ ਆਖਿਆ ਕਿ ਜੰਗ ਸਿਰਫ ਕਬਰਸਤਾਨਾਂ ਨੂੰ ਵੱਡੇ ਕਰਦੀ ਹੈ, ਜੰਗ ਹੋਰ ਕੁਝ ਵੀ ਨਹੀਂ ਕਰਦੀ।
ਹੂੰ
ਸੋ ਇਸ ਲਈ ਜਿਹੜੀ ਜੰਗ ਬੰਦੀ ਹੈ ਉਹ ਨਿਹਾਇਤ ਜ਼ਰੂਰੀ ਹੈ ਇਸ ਵਕਤ ਤੇ।
ਜੀ ਹੂੰ
ਕੋਈ ਵੀ ਧਿਰ ਜੇ ਵਿੱਚ ਪੈ ਕੇ ਫੈਸਲਾ ਕਰਵਾ ਦਿੰਦੀ ਹੈ ਤਾਂ ਮੈਂ ਸਮਝਦਾ ਉਹ ਬੜੀ ਵੱਡੀ ਗੱਲ ਹੋਊਗੀ।
ਹੂੰ ਜੀ
ਜਿਹੜਾ ਸਮਝੌਤਾ ਇਸ ਢਾਈ ਸਾਲ ਤੋਂ ਦੁਨੀਆ ਹੁਣ ਇਸ ਕਨਫਲਿਕਟ ਤੋਂ ਤ੍ਰਸਤ ਹੈ।
ਜੀ
ਤੇ ਦੁਨੀਆ ਦੇ ਵਿੱਚ ਤੁਸੀਂ ਦੇਖੋ ਏਰੋਸਪੇਸ ਦੇ ਉੱਤੇ ਫਰਕ ਪਾ ਦਿੱਤਾ, ਫਲਾਈਟਸ ਦੇ ਉੱਤੇ।
ਹੂੰ
ਹੁਣ ਰਸ਼ੀਆ ਦੇ ਉੱਤੇ ਦੀ ਕੋਈ ਵੀ ਏਅਰ ਕੈਨੇਡਾ ਦੀ ਸਾਡੀ ਕਿਸ ਤਰ੍ਹਾਂ, ਮਤਲਬ ਮੇਰੇ ਕਹਿਣ ਦਾ ਭਾਵ ਵੀ ਆਮ ਜਨ ਜੀਵਨ ਦੇ ਉੱਤੇ ਫਰਕ ਪਾਇਆ।
ਹੂੰ
ਯੂਕਰੇਨ ਬਹੁਤ ਵੱਡਾ ਸਪਲਾਇਰ ਸੀਗਾ ਵੀਟ ਦਾ, ਦੁਨੀਆ ਦੀ ਇੱਕ ਤਰ੍ਹਾਂ ਉਹ ਫੂਡ ਬਾਸਕਟ ਹੈ।
ਜੀ
ਉਹ ਜਿਹੜੀ ਸਪਲਾਈ ਲਾਈਨ ਸੀ ਉਹਨਾਂ ਦੇ ਉੱਤੇ ਫਰਕ ਪੈ ਗਿਆ।
ਹੂੰ
ਹੁਣ ਫਲਾਈਟਸ ਨੇ ਉੱਪਰ ਦੇ ਜਾ ਸਕਦੀਆਂ, ਲੋਕਾਂ ਦੇ ਟਰੈਵਲ ਦੇ ਉੱਤੇ ਫਰਕ ਪੈ ਗਿਆ। ਐਨਰਜੀ ਸੈਕਟਰ ਦੇ ਉੱਤੇ ਕਿੱਡਾ ਵੱਡਾ ਫਰਕ ਪੈ ਗਿਆ।
ਕਿੱਡਾ ਵੱਡਾ ਫਰਕ ਪੈ ਗਿਆ। ਹੂੰ
ਸੋ ਜਿਹੜੀ ਜੰਗ ਹੈ ਉਹ ਕਿਸੇ ਦੇ ਹਿੱਤ ਦੇ ਵਿੱਚ ਵੀ ਨਹੀਂ। ਇਸ ਦੇ ਵਿੱਚ ਹੁਣ ਜੇ ਭਾਰਤ ਕੋਈ ਆਪਣਾ ਰੋਲ ਅਦਾ ਕਰ ਰਿਹਾ ਹੈ, ਜੇ ਕੋਈ ਗੱਲ ਇਹਦੇ 'ਚ ਸਿਰੇ ਚੜ੍ਹ ਜਾਂਦੀ ਹੈ ਜਾਂ ਕੋਈ ਗੱਲਬਾਤ ਤੁਰ ਪੈਂਦੀ ਹੈ, ਕਿਸੇ ਸਹਿਮਤੀ ਦੇ ਵੱਲ ਗੱਲ ਜਾਂਦੀ ਹੈ, ਤਾਂ ਮੈਂ ਸਮਝਦਾ ਵੀ ਇਹ ਬੜਾ ਵੱਡਾ ਸ਼ੁਭ ਸ਼ਗਨ ਇਹ ਹੋਊਗਾ, ਕਿਉਂਕਿ ਭਾਰਤ ਦੀ ਜਿਹੜੀ ਫੋਰਨ ਪਾਲਿਸੀ ਹੈ ਉਹ ਸ਼ੁਰੂ ਤੋਂ ਹੀ ਪੰਡਿਤ ਜਵਾਹਰ ਲਾਲ ਨਹਿਰੂ ਦੇ ਸਮੇਂ ਤੋਂ ਉਹ ਨਾਨ ਅਲਾਈਨਮੈਂਟ ਦੀ ਰਹੀ ਹੈ।
ਹੂੰ ਜੀ ਹੂੰ
ਗੁੱਟ ਨਿਰਲੇਪਤਾ ਜਿਸ ਨੂੰ ਅਸੀਂ ਕਹਿੰਦੇ ਹਾਂ, ਗੁੱਟ ਨਿਰਲੇਪਤਾ ਦੀ ਰਹੀ ਹੈ।
ਜੀ
ਜਦੋਂ ਕੋਲਡ ਵਾਰ ਦੇ ਵਿੱਚ ਇੱਕ ਪਾਸੇ ਯੂ ਐਸ ਐਸ ਆਰ ਸੀ ਤੇ ਇੱਕ ਪਾਸੇ ਯੂ ਐਸ ਏ ਸੀ, ਤਾਂ ਭਾਰਤ ਨੇ ਗੁੱਟ ਨਿਰਲੇਪ ਮੁਲਕਾਂ ਦਾ ਇੱਕ ਧੜਾ ਬਣਾਇਆ ਸੀ, ਜਿਸ ਨੂੰ ਨਾਨ ਅਲਾਈਨਮੈਂਟ ਮੂਵਮੈਂਟ ਵੀ ਕਿਹਾ ਗਿਆ, ਜਿਸ ਦੇ ਵਿੱਚ ਇੰਡੋਨੇਸ਼ੀਆ, ਈਜਿਪਟ ਤੇ ਨਵੇਂ ਆਜ਼ਾਦ ਹੋ ਰਹੇ ਮੁਲਕ ਜਿਹਨਾਂ ਦਾ ਹਿੱਸਾ ਬਣੇ ਸੀ।
ਹੂੰ ਜੀ ਹੂੰ
ਉਸ ਵੇਲੇ ਭਾਰਤ ਨੇ, ਪੰਡਿਤ ਜਵਾਹਰ ਲਾਲ ਨਹਿਰੂ ਨੇ ਇੱਕ ਦੁਨੀਆ ਦੇ ਪੱਧਰ ਦੇ ਉੱਤੇ ਲੀਡਰਸ਼ਿਪ ਦਿਖਾਈ ਸੀ, ਇੱਕ ਗਲੋਬਲ ਲੀਡਰ ਦੇ ਉੱਤੇ ਉਹ ਉੱਭਰੇ ਸੀ।
ਹੂੰ ਜੀ ਬਿਲਕੁਲ। ਹੂੰ ਹੂੰ
ਉਸ ਤੋਂ ਬਾਅਦ ਭੰਮ ਸਾਹਿਬ ਜਿਹੜਾ ਪੀਸਫੁਲ ਕੋਐਗਜ਼ਿਸਟੈਂਸ ਦਾ, ਉਹ ਵੀ ਇੱਕ ਭਾਰਤ ਦਾ ਇੱਕ ਫੰਡਾਮੈਂਟਲ ਪ੍ਰਿੰਸੀਪਲ ਹੈ ਫੋਰਨ ਪਾਲਿਸੀ ਦਾ, ਨਾਨ ਅਗਰੈਸ਼ਨ ਤੇ ਪੀਸਫੁਲ ਕੋਐਗਜ਼ਿਸਟੈਂਸ, ਸ਼ਾਂਤੀ ਜਿਹੜੀ ਵਿਸ਼ਵ ਸ਼ਾਂਤੀ, ਨਾਨ ਅਲਾਈਨਮੈਂਟ।
ਹੂੰ ਜੀ
ਹੁਣ ਇਸ ਵੇਲੇ ਵੀ ਜੋ ਗਲੋਬਲ ਸਾਊਥ ਹੈ, ਜਿਹੜੇ ਵਿਕਾਸਸ਼ੀਲ ਮੁਲਕ ਹੈ, ਉਹਨਾਂ ਦੇ ਵਿੱਚ ਭਾਰਤ ਇੱਕ ਵੱਡੀ ਇੱਕ ਆਵਾਜ਼ ਰੱਖਦਾ ਹੈ, ਇੱਕ ਆਪਣਾ ਡਿਫਰੈਂਟ ਆਪਣਾ ਕੱਦ ਰੱਖਦਾ ਹੈ।
ਹੂੰ ਜੀ
ਸੋ ਇਸ ਮਸਲੇ ਦੇ ਵਿੱਚ ਵੀ ਜਿਹੜਾ ਗਲੋਬਲ ਸਾਊਥ ਹੈ ਕਿਉਂਕਿ ਜਿਹੜੇ ਵੈਸਟਰਨ ਮੁਲਕ ਹੈ ਸਾਰੇ, ਉਹ ਤਾਂ ਨੇਟੋ ਦਾ ਹਿੱਸਾ ਨੇ, ਉਹ ਤਾਂ ਇੱਕ ਤਰ੍ਹਾਂ ਡਾਇਰੈਕਟ ਕਨਫਲਿਕਟ ਦੇ ਵਿੱਚ ਲੱਗੇ ਹੋਏ ਹੈ।
ਹੂੰ ਹੂੰ ਕਾਲ
ਸੋ ਜਿਹੜਾ ਗਲੋਬਲ ਸਾਊਥ ਹੈ ਉਹੀ ਆਪਣਾ ਰੋਲ ਇਸ ਦੇ ਵਿੱਚ ਅਦਾ ਕਰ ਸਕਦਾ ਹੈ।
ਹੂੰ ਜੀ ਜੀ।
ਸੋ ਗਲੋਬਲ ਸਾਊਥ ਜਿਹੜਾ ਇਸ ਮਸਲੇ ਨੂੰ ਰਿਜ਼ੋਲਵ ਕਰਨ ਦੇ ਵਿੱਚ ਇੱਕ ਕੰਸਟਰਕਟਿਵ ਰੋਲ ਅਦਾ ਕਰ ਸਕਦਾ ਹੈ, ਜਿਸ ਦੇ ਵਿੱਚ ਭੰਮ ਸਾਹਿਬ ਭਾਰਤ ਇੱਕ ਪ੍ਰਮੁੱਖ ਆਵਾਜ਼ ਹੈ ਗਲੋਬਲ ਸਾਊਥ ਦੀ।
ਜੀ, ਹੂੰ
ਹੁਣ ਕੋਸ਼ਿਸ਼ਾਂ ਜਾਰੀ ਨੇ, ਕੋਸ਼ਿਸ਼ਾਂ ਨੂੰ ਬੂਰ ਪੈਂਦਾ ਕਿ ਨਹੀਂ ਪੈਂਦਾ ਇਹ ਤਾਂ ਹੁਣ ਜਿਹੜੀਆਂ ਵੱਡੀਆਂ ਤਾਕਤਾਂ ਨੇ ਉਹ ਫੈਸਲਾ ਕਰਨਗੀਆਂ ਇਹ ਜੇ ਕਹੀਏ ਕਿ ਇਕੱਲੇ ਭਾਰਤ ਦੇ ਕਰਨ ਤੇ ਹੋ ਜਾਣਾ, ਉਹ ਨਹੀਂ ਹੋਣਾ।
ਜੀ, ਜੀ ਜੀ। ਜੀ।
ਜਦੋਂ ਤੱਕ ਜਿਹੜੀਆਂ ਵੱਡੀਆਂ ਤਾਕਤਾਂ ਨੇ, ਜਿਹੜੇ ਗਲੋਬਲ ਲੀਡਰ ਹੈ ਉਹਨਾਂ ਦੇ ਜਿਹੜੇ ਸਮਝ ਦੇ ਵਿੱਚ ਗੱਲ ਨਹੀਂ ਪੈਂਦੀ ਜਾਂ ਉਹਨਾਂ ਦੇ ਨਾਲ ਹਿੱਤ ਦੀ ਗੱਲ ਨਹੀਂ ਹੁੰਦੀ, ਓਨਾ ਟਾਈਮ ਇਹ ਗੱਲ ਕੋਈ ਵੀ ਭੁੱਲ ਜਾਵੇ ਕਿ ਮਸਲੇ ਦਾ ਕੋਈ ਹੱਲ ਹੋਊਗਾ।
ਜੀ, ਜੀ ਜੀ।
ਸੋ ਜਿਹੜੇ ਗਲੋਬਲ ਲੀਡਰ ਹੈ ਭੰਮ ਸਾਹਿਬ, leader of the free world ਹੈ ਜਿਹੜਾ, ਜਦੋਂ ਤੱਕ ਫੈਸਲਾ ਉਹ ਨਹੀਂ ਕਰਦਾ ਉਦੋਂ ਤੱਕ ਕੋਈ ਫੈਸਲਾ ਨਹੀਂ ਹੋਣਾ
ਜੀ, ਜੀ, ਜੀ ਨਹੀਂ ਹੋਣਾ। ਕੀ ਗਿੱਲ ਸਾਹਿਬ, ਇੱਕ ਛੋਟਾ ਜਿਹਾ ਸਵਾਲ ਕਿ ਜਿਹੜੀ ਪੇਸ਼ਬੰਦੀ ਹੋਈ ਹੈ ਯੂਕਰੇਨ ਦੀ ਹੁਣ, ਕਿਉਂਕਿ ਹਾਲਾਤ ਤਬਦੀਲ ਹੋਏ ਨੇ, ਢਾਈ ਸਾਲ ਤੋਂ ਚੱਲ ਰਹੀ ਜੰਗ ਜਿਹੜੀ ਹੈ ਉਹ ਇੱਕ ਪਾਸੜ ਲੱਗਦੀ ਸੀ ਤੇ ਉਦੋਂ ਰੂਸ ਜਿਹੜਾ ਹੈ ਉਹ ਆਪਦੀਆਂ ਸ਼ਰਤਾਂ ਤੇ, ਜੇ ਜੰਗਬੰਦੀ ਦੀ ਗੱਲ ਵੀ ਚੱਲਦੀ ਸੀ ਤਾਂ ਉਹਦੀਆਂ ਸ਼ਰਤਾਂ ਇਹੀ ਹੁੰਦੀਆਂ ਸੀਗੀਆਂ ਵੀ ਜਿਹੜੇ ਇਲਾਕੇ ਮੈਂ ਜਿੱਤ ਲਏ ਨੇ ਉਹ ਇਲਾਕੇ ਮੈਂ ਛੱਡਣੇ ਨਹੀਂ ਹੈ, ਉਹ ਐਜ਼ it is ਸਮਝੌਤਾ ਹੋਊਗਾ ਜੋ ਹੋਊਗਾ, ਇੱਥੇ ਜੰਗਬੰਦੀ ਕਰ ਲਓ ਜੇ ਕਰਨੀ ਹੈ ਤਾਂ। ਹੁਣ ਜਦੋਂ ਕਿ ਯੂਕਰੇਨ ਦੀ ਪੇਸ਼ਬੰਦੀ ਜਿਹੜੀ ਹੈ ਉਹ ਸ਼ੁਰੂ ਹੋਈ ਹੈ ਔਰ ਬਹੁਤ ਵੱਡਾ ਏਰੀਆ ਜਿਹੜਾ ਰੂਸ ਦਾ ਉਹ ਯੂਕਰੇਨ ਵੀ ਹਥਿਆਉਣ ਦੇ ਵਿੱਚ ਕਾਮਯਾਬ ਹੋ ਗਿਆ। ਹੁਣ ਕਿਸ ਤਰ੍ਹਾਂ ਦੀਆਂ ਸੰਭਾਵਨਾ, ਅਗਰ ਸਮਝੌਤਾ ਹੁੰਦਾ ਹੈ ਤਾਂ ਮੇਰਾ ਖਿਆਲ ਹੈ ਵੀ ਹਾਲਾਤ ਕਾਫੀ ਤਬਦੀਲ ਹੋ ਜਾਣਗੇ।
ਭੰਮ ਸਾਹਿਬ, ਯੂਕਰੇਨ ਨੇ ਜਿਹੜਾ ਕਾਊਂਟਰ ਆਫੈਂਸਿਵ ਕਰਕੇ ਰਸ਼ੀਆ ਦਾ ਏਰੀਆ ਜਿਹੜਾ ਰੋਕਿਆ, ਉਹ ਇਸੇ ਵਾਸਤੇ ਰੋਕਿਆ।
ਜੀ।
ਮੇਨ ਗੱਲ ਉਸ ਦੇ ਵਿੱਚ ਇਹੀ ਹੈ ਕਿ ਉਸ ਨੂੰ ਐਜ਼ ਅ ਬਾਰਗੇਨਿੰਗ ਚਿਪ
ਜੀ
ਇਸਤੇਮਾਲ ਕੀਤਾ ਜਾਵੇ ਰਸ਼ੀਆ ਤੋਂ ਆਪਣਾ ਏਰੀਆ ਛੁਡਾਉਣ ਦੇ ਲਈ।
ਜੀ।
ਪਰ ਤੁਹਾਨੂੰ ਯਾਦ ਹੋਊਗਾ ਕਿ ਇਸ ਯੁੱਧ ਤੋਂ ਪਹਿਲਾਂ ਰਸ਼ੀਆ ਨੇ ਕਰੀਮੀਆ ਦਾ ਜਿਹੜਾ ਪੈਨਿਨਸੂਲਾ ਹੈ, ਕਰੀਮੀਅਨ ਪੈਨਿਨਸੂਲਾ, ਉਹ ਕਬਜ਼ਾ ਕਰਕੇ ਆਪਣੇ ਦੇ ਵਿੱਚ ਜਜ਼ਬ ਕਰ ਲਿਆ ਸੀ।
ਬਿਲਕੁਲ ਬਿਲਕੁਲ, ਹੂੰ
ਹੁਣ ਕੀ ਰਸ਼ੀਆ ਉਸ ਕਰੀਮੀਅਨ ਪੈਨਿਨਸੂਲਾ ਨੂੰ ਵੀ ਟੇਬਲ ਦੇ ਉੱਤੇ ਰੱਖੂਗਾ?
ਹੂੰ ਲੱਗਦਾ ਨਹੀਂ ਹੈ।
ਸੋ ਮੈਨੂੰ ਨਹੀਂ ਲੱਗਦਾ, ਕਿਉਂਕਿ ਉਹ ਉਹਨਾਂ ਦੇ ਲਈ ਬੜਾ ਇੱਕ ਜਿਹੜਾ ਬਲੈਕ ਸੀ ਤੱਕ ਜਿਹੜਾ ਪਹੁੰਚਣਾ ਹੈ, ਪੋਰਟ ਆਫ ਸੇਵਸਤੋਪੋਲ ਹੈ, ਉਹ ਸਿਕਿਉਰਿਟੀ ਪੁਆਇੰਟ ਆਫ View ਤੋਂ ਬੜਾ ਕ੍ਰਿਟੀਕਲ ਹੈ।
ਹੂੰ ਹੂੰ ਜੀ।
ਸੋ ਕਿਸ ਇਹ ਤਾਂ ਹੁਣ ਜਦੋਂ ਸਾਹਮਣੇ ਆਉਣਗੀਆਂ ਗੱਲਾਂ ਖੁੱਲ੍ਹ ਕੇ, ਕਿਉਂਕਿ ਯੂਕਰੇਨ ਦੇ ਲਈ ਵੀ ਹੁਣ ਮੁਸ਼ਕਲ ਹੋ ਜਾਊਗਾ।
ਹੂੰ
ਜਿੰਨਾ ਇਲਾਕਾ ਰਸ਼ੀਆ ਨੇ ਦੱਬ ਲਿਆ, ਯੂਕਰੇਨ ਹੁਣ ਇੰਨਾ ਆਪਣਾ ਨੁਕਸਾਨ ਕਰਵਾ ਕੇ ਜੇ ਉੱਥੇ ਸਮਝੌਤਾ ਕਰਦਾ ਤਾਂ ਉਹਨਾਂ ਨੂੰ ਵੀ ਦੁਨੀਆ ਨੂੰ ਦੱਸਣਾ ਫਿਰ ਬੜਾ ਮੁਸ਼ਕਲ ਹੋ ਜਾਊਗਾ।
ਹੂੰ ਹੂੰ ਔਖਾ ਹੋ ਜਾਊਗਾ, ਔਖਾ ਹੋ ਜਾਊਗਾ,
ਸੋ ਜੇ ਕੋਈ ਸਮਝੌਤਾ ਹੁੰਦਾ ਹੈ
ਤੇ ਤਾਜ਼ਾ ਕਬਜ਼ਿਆਂ ਤੇ ਹੀ ਹੋਊਗਾ।
ਤੇ ਜੇ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਦੇਖੋ ਬਈ ਕਿੱਥੇ ਸਮਝੌਤਾ ਹੁੰਦਾ
ਜੀ। ਪਰ ਆਸ ਅਸੀਂ ਚੰਗੇ ਦੀ ਕਰ ਸਕਦੇ ਹਾਂ।
ਆਸ ਤਾਂ ਇਹੀ ਹੈ ਭੰਮ ਸਾਹਿਬ, ਅਸੀਂ ਤਾਂ ਇਹੀ ਆਸ ਕਰਦੇ ਹਾਂ ਕਿ ਇਹ ਜੰਗਾਂ ਦੇ ਨਾਲ ਜਿਹੜੀਆਂ ਸਰਹੱਦਾਂ ਨੇ ਉਹ ਨਹੀਂ ਬਦਲਣੀਆਂ ਜਾਣੀਆਂ ਚਾਹੀਦੀਆਂ। ਜਿਹੜਾ ਕੋਈ ਵੀ ਕਨਫਲਿਕਟ ਹੈ ਉਹ ਗੱਲਬਾਤ ਦੇ ਮੇਜ਼ ਦੇ ਉੱਤੇ ਹੀ ਉਸਦਾ ਅੰਤ ਹੋਣਾ ਚਾਹੀਦਾ। ਜੰਗ ਤੋਂ ਬਾਅਦ ਵੀ ਗੱਲਬਾਤ ਦੇ ਮੇਜ਼ ਤੇ ਜੇ ਬੈਠਣਾ ਹੈ ਤਾਂ ਪਹਿਲਾਂ ਹੀ ਕਿਉਂ ਨਾ ਬੈਠਿਆ ਜਾਵੇ,
ਇੰਨਾ ਵੱਡਾ ਨੁਕਸਾਨ ਕਰਕੇ ਆਮ ਲੋਕਾਂ ਦਾ। ਤੇ ਫਿਰ ਜੀ ਸੋ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ ਗਿੱਲ ਸਾਹਿਬ, thank you. ਸੋ ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੋ ਗਿਆ ਔਰ ਮੈਨੂੰ ਤੇ ਲਵਲੀਨ ਗਿੱਲ ਜੀ ਨੂੰ, ਬਲਦੇਵ ਸਿੰਘ ਭੰਮ ਤੇ ਲਵਲੀਨ ਗਿੱਲ ਦੋਨਾਂ ਨੂੰ ਹੁਣ ਤੁਸੀਂ ਦਿਓ ਇਜਾਜ਼ਤ। ਅਗਲੇ ਐਤਵਾਰ ਨੂੰ ਫਿਰ ਮਿਲਾਂਗੇ ਜੀ, ਕੋਈ ਨਵਾਂ ਵਿਸ਼ਾ ਲੈ ਕੇ, ਕੋਈ ਨਵੀਆਂ ਖਬਰਾਂ ਲੈ ਕੇ, ਸੋ ਉਹਨਾਂ ਤੇ ਵਿਚਾਰ ਚਰਚਾ ਕਰਾਂਗੇ। ਸੋ ਤਦ ਤੱਕ ਲਈ ਦਿਓ ਇਜਾਜ਼ਤ, ਤੁਹਾਡਾ ਸਾਡਾ ਰੱਬ ਰਾਖਾ, ਜਿਉਂਦੇ ਵਸਦੇ ਰਹੋ ਜੀ।